ਪਚੱਤਰ ਹਜ਼ਾਰ ਰੁਪਏ ਦੇ ਦਾਂਗੇ ਆਪਾਂ ਇਹ।
ਪਚੱਤਰ ਦੀ।
ਹਾਂ ਮਾਨ
ਲੇਵਾ ਜਿਹੜਾ ਹੈਗਾ ਨਾ, ਆਹ ਦੇਖੋ ਹੁਣ ਬਾਹਲਾ।
ਹੈਗੀ ਹਨਾ, ਥਣ ਥੂਣ ਇੰਨਾ ਚੰਗਾ ਲੱਗਿਆ ਹੋਇਆ ਕਹੇ ਥੋੜਾ ਜਿਹਾ ਹੁਣ ਆਇਆ।
ਹਾਂ ਦੇਖੋ, ਦੂਜਾ ਸੂਆ ਤਾਜੀ ਸੂਈ ਝੋਟੀ ਆ ਗਈ ਮਿੱਤਰੋ। ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਇਹ ਵੀ ਪੂਰੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੀਰੇ ਕੋਲੇ ਪਹੁੰਚੇ ਹੋਏ ਆ ਪਿੰਡ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਰਨਾਲਾ। ਅੱਜ ਵਾਲੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਨਾ ਆਹ ਜਿਹੜੀ ਸਕਰੀਨ ਤੇ ਦਿਖਾਈ ਦੇਈ ਜਾਂਦੀ ਆ ਟੌਪ ਦਾ ਨਗੀਨਾ ਹੀ ਕਹਿ ਸਕਦੇ ਆ ਆਪਾਂ, ਇਹ ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀ ਝੋਟੀ ਆ ਮਿੱਤਰੋ। ਤੇ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਬਾਈ ਸੀਰੇ ਕੋਲੇ। ਆਪਾਂ ਤੁਹਾਨੂੰ ਨਾ ਤਿੰਨ ਮੱਝਾਂ ਤਾਜ਼ੀਆਂ ਸੂਈਆਂ ਤੇ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਤੋਕੜ ਗੱਬਣ, ਜਿਵੇਂ ਦੂਜੇ ਨੰਬਰ ਦੇ ਉੱਤੇ ਆ ਗਈ ਨਾ ਆਹ ਝੋਟੀ ਵੀ ਜਿਹੜੀ ਹੈਗੀ ਆ ਪੂਰੀ ਯਾਰ ਮੈਂ ਕਹਿੰਦਾ ਬੰਬ ਝੋਟੀ ਆ ਤੇ ਤਾਜ਼ੀ ਸੂਈ ਆ ਗਈ। ਤੇ ਇੱਕ ਤੀਜੇ ਨੰਬਰ ਦੇ ਉੱਤੇ ਆ ਗਈ, ਇਹ ਵੀ ਤਾਜ਼ੀ ਸੂਈ। ਤੇ ਆਹ ਆ ਗਈ ਮਿੱਤਰੋ ਇਹ ਤੋਕੜ ਗੱਬਣ, ਇਹਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਜਿਹੜੇ ਹੈਗੇ ਬਾਈ ਦੇ ਪਸ਼ੂ ਹਨਾ, ਇਧਰਲੇ ਪਾਸੇ ਤੁਸੀਂ ਦੇਖ ਲਓ ਵੀ ਇਹ ਬਾਈ ਦੇ ਜਿਹੜੇ ਹੈਗੇ ਪਸ਼ੂ ਨਾ ਘਰੇ ਰੱਖੇ ਹੋਏ ਆ ਗਏ ਮਿੱਤਰੋ। ਮੱਝਾਂ ਗਾਵਾਂ ਮੈਂ ਕਹਿਣਾ ਵੀ ਨਾ ਜਿਹੜੀਆਂ ਹੈਗੀਆਂ, ਜਿਵੇਂ ਆਹ ਯਾਰ ਆਪਾਂ ਗੱਲ ਕਰੀਏ ਦੂਜੀ ਯਾਰ ਦਿਖਾਉਣੇ ਆ ਵੀ ਆਹ ਤਾਂ ਯਾਰ ਜਮਾ ਟੌਪ ਦਾ ਨਗੀਨਾ ਹੀ ਹੈ ਤੇ ਮਗਰ ਵੀ ਇਹਦੇ ਟੌਪ ਦਾ ਨਗੀਨਾ ਜਿਵੇਂ ਕੱਟੀ ਆ। ਆਹ ਦੇਖ ਲਓ ਹੁਣ ਤੁਸੀਂ, ਪੂਰੀ ਸੋਹਣੀ ਸੁਨੱਖੀ ਕੱਟੀ ਆ ਗਈ ਤੇ ਇਹ ਆ ਗਏ ਪਸ਼ੂ ਬਾਈ ਦੇ ਘਰੇ ਰੱਖੇ ਹੋਏ। ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੇ ਲੈ ਕੇ ਦੇਗੀ ਆਪਾਂ ਤੁਹਾਨੂੰ ਕੱਲੇ ਕੱਲੇ ਨਗ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਰਮਨਦੀਪ ਹਨਾ, ਜਿੰਨੇ ਵੀ ਆਪਣੇ ਬਾਈ ਵੀਡੀਓ ਦੇਖਦੇ ਨੇ ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਆ।
ਸੀਰੇ ਬਾਈ, ਜੇ ਹੁਣ ਆਪਾਂ ਗੱਲ ਕਰ ਲਈਏ ਜਿਵੇਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਕੋਲੇ ਚਾਰ ਨਗ ਦਿਖਾਉਣੇ ਆ ਹਨਾ, ਪਹਿਲਾਂ ਆਪਣਾ ਪਿੰਡ ਦਾ ਐਡਰੈਸ ਦੱਸ ਦੇ ਸੀਰੇ ਵੀ ਆਪਣਾ ਪਿੰਡ ਇਹ ਕਿੱਥੇ ਜੇ ਰਹਿ ਜਾਂਦਾ ਬਾਈ?
ਹਾਂ ਹਾਂ ਬਾਈ, ਪਿੰਡ ਬਾਈ ਮੇਰਾ ਰਮਨਦੀਪ ਹੈਗਾ ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਹਨਾ।
ਠੀਕ ਹੈ,
ਨੇੜੇ ਆਪਾਂ ਨੂੰ ਧਨੌਲਾ ਰਹਿ ਜਾਂਦਾ ਜਿੱਥੇ ਮੰਡੀ ਲੱਗਦੀ ਹੈਗੀ, ਤੇ ਨੇੜੇ ਗੁਰਦੁਆਰਾ ਅੜੀਸਰ ਆਪਣੇ ਤੋਂ ਚਾਰ ਕਿਲੋਮੀਟਰ ਰਹਿ ਗਿਆ ਗਾ।
ਠੀਕ ਹੈ, ਠੀਕ ਆ ਬਾਈ ਸੀਰੇ। ਅੱਛਾ ਸੀਰੇ, ਜਿਵੇਂ ਹੁਣ ਆਪਾਂ ਜਾਣਕਾਰੀ ਕਿੱਥੋਂ ਲਈਏ ਪਹਿਲੇ ਨੰਬਰ ਵਾਲੀ ਝੋਟੀ ਤੋਂ, ਯਾਰ ਜਿਹੜੀ ਇਹ ਝੋਟੀ ਆ ਗਈ ਹਨਾ, ਜਿਹੜੀ ਆਹ ਦਿਖਾਈ ਦੇਈ ਜਾਂਦੀ ਹੈ ਦਰਸ਼ਕਾਂ ਨੂੰ, ਵੀ ਇਸ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਹਾਂ ਬਾਈ, ਸੂਆ ਬਾਈ ਇਹਦਾ ਪਹਿਲਾ ਸੂਆ ਰਮਨਦੀਪ, ਗਿਆਰਾਂ ਤਰੀਕ ਨੂੰ ਸੂਈ ਆ ਇਹ, ਆਪਣੇ ਕੋਲੇ ਪ੍ਰੋਪਰ ਵੀਡੀਓ ਵੀ ਇਹਦੀ, ਸ਼ਾਮ ਨੂੰ ਸੂਈ ਆ ਗਿਆਰਾਂ ਤਰੀਕ ਨੂੰ।
ਪਹਿਲਾ ਸੂਆ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਮੂੰਹੋਂ ਇਹ ਦੋ ਦੰਦ ਪੂਰੇ ਹੋ ਗਈ, ਚੌਕ ਦੇ ਚੌਕ ਦੇ ਨੇ ਚੱਕ ਲਏ ਦੰਦ।
ਤੇ ਚੌਕ ਦੇ ਚੱਕ ਚੱਕ ਲੈ, ਠੀਕ ਹੈ ਗੱਲ।
ਹਾਂ, ਤੇ ਦੁੱਧ ਹੁਣੇ ਥੱਲੇ ਮਗਰਲੇ ਆਪਾਂ ਮੰਨ ਕੇ ਚੱਲੋ ਵੀ ਚਾਰ ਕਿਲੋ ਮਗਰਲੇ ਥਣਾਂ ਦਾ ਚੋਲਾ ਨੇ ਹਨਾ, ਤੇ ਦਸ ਕਿਲੋ ਦੁੱਧ ਮੰਨ ਕੇ ਚੱਲੋ ਅਗਲਾ, ਦਸ ਕਿਲੋ ਦੁੱਧ ਹੁਣ ਤਿਆਰ ਹੈਗਾ।
ਅੱਛਾ ਵੀ ਚਾਰ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਦੁੱਧ ਤਿਆਰ ਆ, ਇਹ ਕਹਿਣ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ ਬਾਈ ਬਾਈ ਆਪਾਂ ਗੱਲ ਸੁਣ ਲੈ, ਇੱਕ ਗੱਲ ਹੁਣ ਵੀ ਕੋਈ ਮਰਜ਼ੀ ਆ ਕੇ ਹਨਾ, ਦੋ ਟਾਈਮ ਤਿੰਨ ਟਾਈਮ ਅੱਜ ਦੀ ਘੜੀ ਵੱਧ ਹੀ ਆ ਟਾਈਮੋ ਟਾਈਮ, ਕੋਈ ਉਹ ਨਹੀਂ ਆਉਂਦਾ ਹੈਗਾ।
ਕਿੰਨਾ ਦੁੱਧ ਪਾ ਦੂ ਤੇਰੀ ਹੈ ਝੋਟੀ?
ਬਾਈ ਰਮਨਦੀਪ ਜਿਹੜੇ ਹਿਸਾਬ ਨਾਲ ਇਹ ਦੱਸਣ ਦੇ ਮਾਲਕਾਂ ਦੇ ਹਿਸਾਬ ਨਾਲ ਵੀ ਇਹਦਾ ਖਾਨਦਾਨ ਹਨਾ ਬਹੁਤ ਚੰਗੇ ਮੰਨ ਕੇ ਚੱਲ ਵੀ ਰਵੇ ਚੋਂ ਇਹ, ਇਹਦੇ ਜੇ ਆਪਾਂ ਪਿਓ ਦੀ ਪਿਛੋਕੜ ਕਹਿ ਦਈਏ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਇਹ ਨਵਾਬ ਦੱਸਿਆ ਆਪਾਂ ਨੂੰ।
ਠੀਕ ਹੈ, ਨਵਾਬ ਦੀ ਆ ਗਈ।
ਹਾਂ ਵੀ ਆਪਾਂ ਨੂੰ ਆਪਾਂ ਸਨਸਨੀਵਾਲ ਨੂੰ ਵੀ ਵੀਡੀਓ ਇਹਦੀ ਫੋਟੋਆਂ ਪਾਈਆਂ ਨੇਗੀਆਂ, ਤੇ ਘੱਟ ਤੋਂ ਘੱਟ ਇਹ ਝੋਟੀ ਨੂੰ ਪੰਦਰਾਂ ਕਿਲੋ ਦੁੱਧ ਚਾਹੀਦਾ ਗਾ ਪਾਉਣਾ।
ਅੱਛਾ ਘੱਟੋ ਘੱਟ ਹੀ ਆ ਤਾਂ।
ਹਾਂ, ਬਾਕੀ ਅੱਗੇ ਕੁਝ ਵੀ ਕੁਝ ਵੀ ਕਰ ਸਕਦੀ ਆ ਬਾਈ।
ਠੀਕ ਹੈ। ਇਹਦੀ ਮਾਂ ਦਾ ਦੁੱਧ ਕਿੰਨਾ ਸੀ?
ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਵਾਲੀ ਮਾਂ ਦੀ ਹੈਗੀ ਇਹ।
ਅੱਛਾ, ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ, ਕਮਾਲ ਦੀ ਗੱਲ ਹੈ ਯਾਰ।
ਹਾਂ ਹਾਂ ਬਾਈ, ਠੀਕ ਹੈ।
ਹੈ ਤੇ ਸੀਰੇ ਫਿਰ ਖੋਲ ਕੇ ਆਪਾਂ ਫਿਰ ਜਿਹੜੇ ਹੈਗੇ ਝੋਟੀ ਦੇ ਦਰਸ਼ਨ ਕਰਾਈਏ। ਲੋ ਵੀ ਇਹ ਜਿਹੜੀ ਹੈਗੀ ਨਾ ਠੰਡੀ ਸੀਲ ਇੰਨੀ ਆ, ਡਰਦੀ ਦੇਖੋ ਹਨਾ, ਵੀ ਕੱਦ ਕਾਠ ਵੀ ਚੰਗਾ, ਟੌਪ ਦਾ ਨਗੀਨਾ, ਨਵਾਬ ਦੀ ਪਹਿਲਾ ਸੂਆ।
ਆਹ ਆਹ ਦਿਖਾ ਦੇ, ਦੇਖ ਬਾਈ, ਦੇਖ ਦੋ ਦੰਦ ਪੂਰੇ ਕਰ ਗਈ, ਸਾਈਡ ਵਾਲੇ ਛਿੱਟ ਗਈ ਦੇਖ,
ਆਹ ਦੰਦ ਵੀ ਦਿਖਾ ਦਈਏ ਆਪਾਂ। ਹਾਂ ਠੀਕ ਹੈ ਗੱਲ। ਇਹ ਇੱਧਰ ਕਰੀ ਮਾੜੀ ਜਿਹੀ ਝੋਟੀ ਦਾ ਮੂੰਹ ਇੱਧਰ ਕਰ ਦੇ। ਲੈ ਵੀ ਆਹ ਦੇਖ ਲਓ, ਜਮਾ ਜਿਵੇਂ ਬਾਈ ਨੇ ਦੱਸਿਆ ਉਵੇਂ ਹੀ ਗੱਲਬਾਤ ਆ।
ਥੋੜੀ ਜਿਹੀ ਡਰਦੀ ਹੈਗੀ।
ਲੈ ਤੋਰ ਤੋਰ ਕੇ ਨਾ। ਲੈ ਵੀ ਦਸ ਕਿਲੋ ਦੁੱਧ ਹੁਣ ਇਹਦੇ ਥੱਲੋਂ ਝੋਟੀ ਦਾ ਤਿਆਰ ਮਿਲੂਗਾ। ਤੇ ਲੇਵਾ ਜਿਹੜਾ ਹੈਗਾ ਨਾ, ਆਹ ਦੇਖੋ ਹੁਣ ਬਾਹਲਾ ਬੰਬ ਲੇਵਾ ਮਿੱਤਰੋ, ਥਣ ਲੇਵਾ ਜਿਹੜਾ ਹੈਗਾ ਨਾ ਬਹੁਤ ਟੌਪ ਕੁਆਲਿਟੀ ਵਾਲਾ ਥਣ ਲੇਵਾ। ਹੁਣ ਨਵਾਬ ਦੀ ਝੋਟੀ ਇਹ, ਇੱਥੇ ਖੜਾ ਲਾ ਇੱਕ ਮਿੰਟ ਮੈਨੂੰ ਸੀਰਿਆ। ਡੰਗ ਦੇ ਉੱਤੇ ਇੱਕ ਵਾਰੀ ਬੰਦਾ ਜੇ ਚਵਾਈ ਕਰ ਲੇ ਤੇ ਦੂਜੇ ਡੰਗ ਉੱਤੇ ਵੀ ਐਂ ਬਣੂਗੀ।
ਹਾਂ ਹਾਂ ਬਾਈ। ਬਾਈ ਰਮਨਦੀਪ ਜੀ ਗੱਲ ਸੁਣ ਲਾ ਆਪਣੀ, ਹੁਣ ਕੋਈ ਵੀ ਵੀਡੀਓ ਦੇ ਸ਼ਾਟ ਲੈ ਲੈ ਹਨਾ, ਜੇ ਇੰਨੀ ਤੜਕੇ ਆ ਜੇ, ਹੁਣ ਆਪਾਂ ਲੈ ਚਵਾਈ ਕਰਾਂਗੇ ਇਹਦੀ, ਟਾਈਮੋ ਟਾਈਮ ਕਰਕੇ ਆ ਜੇ, ਜੇ ਇੰਨੀ ਡੰਗ ਤੇ ਨਾ ਬਣਦੀ ਹੋਈ, ਜਿਹਦਾ ਕਿਰਾਇਆ ਹੋਊਗਾ ਆਪਾਂ ਠੀਕ ਹੈ ਦੇ ਕੇ ਮੋੜ ਦਾਂਗੇ।
ਹਾਂ ਹਾਂ ਠੀਕ ਹੈ ਗੱਲ,
ਇਹੀ ਗੱਲ ਕਰ ਸਕਦਾ, ਉਹ ਨਹੀਂ ਹੈਗਾ ਵੀ ਐ ਹੁਣ ਵੀ ਛੱਡੀ ਹੋਊ ਜਾਂ ਹਨਾ ਟਾਈਮ ਲਾਤਾ ਹੋਊਗਾ, ਉਹ ਤਾਂ ਕੰਮ ਹੀ ਨਹੀਂ ਹੈਗਾ ਕੋਈ।
ਸਹੀ ਗੱਲ ਆ। ਲਓ ਵੀ ਆਹ ਦੇਖੋ ਪੂਰੀ ਸੋਹਣੀ ਸੁਨੱਖੀ ਥਣ ਲੇਵੇ ਦੀ ਯਾਰ ਨਾ ਬੰਬ ਝੋਟੀ ਹੈ। ਜਿਹੜਾ ਬੰਦਾ ਕਹਿੰਦਾ ਵੀ ਅਸੀਂ ਨਸਲ ਪੈਦਾ ਕਰਨੀ ਆ, ਠੀਕ ਆ, ਕੋਈ ਨਸਲ ਵਾਲੀ ਝੋਟੀ ਲੈਣੀ ਆ
ਕੋਈ ਰਮਨਦੀਪ ਅੱਜ ਆਪਾਂ ਨੂੰ ਵੀਡੀਓ ਬਣਾਉਣ ਦਾ ਕੋਈ ਉਹ ਨਹੀਂ ਸੀਗਾ ਆਪਾਂ ਵੀ ਅੱਜ ਵੀਡੀਓ ਬਣਾਉਣੀ ਆ ਹਨਾ, ਅਚਨਚੇਤ ਹੀ ਚੱਲ ਤੁਹਾਡਾ ਗੇੜਾ ਵੱਜ ਗਿਆ, ਕੋਈ ਗੱਲ ਨਹੀਂ, ਆਪਾਂ ਮਹਾਂ ਵੀ ਹੈਗੀਆਂ ਤਿੰਨ ਦਿਨਾਂ 'ਚ ਖਰੀਦੀਆਂ ਨੇ ਮਈਆਂ।
ਨਾ। ਹਾਂ
ਆਹ ਪਹਿਲਾਂ ਆਪਣੇ ਕੋਲ ਝੋਟੀ ਆ ਗਈ ਸੀਗੀ ਉਦੋਂ, ਠੀਕ ਹੈ ਨਾ।
ਠੀਕ ਹੈ।
ਤੇ
ਇਹ ਹੈ ਕਿਹੜੇ ਏਰੀਏ ਦੀ ਤੇਰੀ ਝੋਟੀ?
ਹੈਂ ਬਾਈ, ਇਹ ਬਾਈ ਲੋਕਲ ਏਰੀਏ ਦੀ ਹੋਈ ਆਪਣੇ।
ਹੈ ਕਿਹੜੇ ਏਰੀਏ ਦੀ ਝੋਟੀ? ਅੱਛਾ, ਇਹ ਇਹ ਲੋਕਲ ਏਰੀਏ ਦੀ ਹੈ।
ਹਾਂ ਹਾਂ ਬਾਈ।
ਠੀਕ ਹੈ ਗੱਲ। ਲੈ ਵੀ ਆਹ ਦੇਖ ਲਓ ਹੁਣ ਇੱਕ ਵਾਰੀ ਦੁਬਾਰੇ ਫੇਰ ਆਪਾਂ ਦਿਖਾਉਣੇ ਆ ਵੀ ਯਾਰ ਜਦੋਂ ਤੁਸੀਂ ਇਸ ਝੋਟੀ ਨੂੰ ਕੋਲੇ ਆ ਕੇ ਦੇਖੋਗੇ ਤਾਂ ਤੁਹਾਨੂੰ ਇਹ ਨਾ ਵੀਡੀਓ ਨਾਲੋਂ ਦੁੱਗਣੀ ਫੱਬੂਗੀ। ਬਹੁਤ ਜ਼ਿਆਦੇ ਚੰਗੇ ਥਣ ਲੇਵੇ ਵਾਲੀ ਡੰਗ ਤੇ ਝੋਟੀ ਇਸੇ ਲੋਟ ਬਣਦੀ ਆ ਜਿਵੇਂ ਹੁਣ ਬਣੀ ਖੜੀ ਆ। ਯਾਰ ਮੈਂ ਤੁਹਾਨੂੰ ਦੱਸਾਂ ਗੱਲ ਵੀ ਕਿਸੇ ਪਾਸਿਓਂ ਨਾ ਦੇਖੋ ਕੋਈ ਹੱਥ ਧਰਾ ਨਹੀਂ ਹੈਗਾ ਝੋਟੀ ਦਾ। ਥਣ ਵੀ ਜਿਹੜਾ ਕੱਲਾ ਕੱਲਾ ਲੇਵਾ ਜਿਹੜਾ ਹੈਗਾ ਪੱਟਾਂ ਦੇ ਵਿੱਚ ਫਿਕਸ, ਵੀ ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦੇਊਗੀ ਤੇ ਦੂਜੇ ਸੂਏ ਨੂੰ ਤਾਂ ਵੀਹ ਕਿਲੋ ਵਾਲੀ।
ਬਾਈ ਵੱਧ ਵੀ ਦੇ ਸਕਦੇ ਰਮਨਦੀਪ, ਵੱਧ ਵੀ ਦੇ ਸਕਦੇ ਝੋਟੀ ਦਾ। ਦੇਖੀ ਬਿੰਦੂਆਂ ਬੁੰਦੂਆਂ ਅੱਖਾਂ ਉੱਖਾਂ ਝੋਟੀ ਦੀਆਂ। ਬਾਕੀ ਆ ਬੱਚਾ ਦੇਖ ਲੈ, ਦੰਦ ਦਿਖਾ ਦੇ ਬੱਚੇ ਦੇ ਵੀ, ਦੇਖੀ
ਇਹਦਾ ਵੀਡੀਓ ਤੇ ਵੀ ਆ।
ਹਜੇ ਦੰਦ ਵੀ ਕੱਢੇ ਵੀ ਨਹੀਂ ਹੈਗੇ, ਦੰਦ ਦੇਖ ਲਾ ਹਨਾ, ਉਹ ਗੱਲ ਨਹੀਂ ਹੁੰਦੀ ਜੀ।
ਹਾਂ, ਇਹਦਾ ਫਿਰ ਰੇਟ ਦਾ ਕੀ ਹਿਸਾਬ ਕਿਤਾਬ ਹੋਊ?
ਬਾਈ ਰੇਟ ਰਮਨਦੀਪ ਇਹਦਾ ਰਹੂਗਾ ਫੋਨ ਤੇ ਹਨਾ, ਕਿਉਂ ਆਪਾਂ ਨੀ ਮੰਨ ਕੇ ਜਾਂ ਥੋੜਾ ਜਿਹਾ ਆਪਾਂ ਨੂੰ ਆਇਆ ਵੀ ਜੇ ਕੋਈ ਚੱਲ ਨਹੀਂ ਰੇਟ ਲਾਊਗਾ, ਉਹ ਵੀ ਵਧੀਆ ਰੁਪਈਏ ਲਾ ਕੇ ਆਪਾਂ ਲੈਤੀ ਹਨਾ।
ਹਾਂ ਹਾਂ
ਤੇ ਵੀ ਇਹਨੂੰ ਹਰਿਆਣੇ 'ਚ ਵੀ ਬਾਈਆਂ ਦੇ ਫੋਨ ਆਈ ਜਾਂਦੇ ਸੀਗੇ ਹਨਾ, ਤੇ ਇਹਨੂੰ ਆ ਵੀ ਆਪਾਂ ਕਈ ਵਾਰ ਵਿਚਾਰ ਬਣਦਾ ਨਹੀਂ, ਆਪਾਂ ਚਵਾ ਕੇ ਵੀ ਦੇ ਦਾਂਗੇ ਝੋਟੀ, ਕਿਉਂ ਚੰਗੀ ਆ, ਵਧੀਆ ਦੁੱਧ ਤੇ ਚੱਲੀ ਜਾਂਦੀ ਆ।
ਠੀਕ ਹੈ ਗੱਲ।
ਹਾਂ
ਤੇ ਜਿਹੜੀ ਦੂਜੇ ਨੰਬਰ ਦੇ ਉੱਤੇ ਤੇਰੀ ਆਹ ਝੋਟੀ ਆ ਗਈ ਯਾਰ, ਇਸ ਝੋਟੀ ਦਾ ਵੀ ਕੋਈ ਲੇਖਾ ਨਹੀਂ ਹੈਗਾ।
ਇਹਦਾ ਸੂਆ ਸੀਰਾ ਕਿਹੜਾ ਆ ਗਿਆ?
ਬਾਈ ਰਮਨਦੀਪ ਦੂਜਾ ਸੂਆ, ਛੇ ਦੰਦ ਦਾ ਮੂੰਹ ਇਹ ਝੋਟੀ।
ਦੂਜਾ ਸੂਆ, ਛੇ ਦੰਦ।
ਹਾਂ,
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ ਇਹ ਕੱਲ ਸੂਈ ਹੈਗੀ ਇਹ, ਠੀਕ ਹੈ ਨਾ।
ਕਿੰਨੇ ਵਜੇ?
ਕੱਲ ਇਹ ਹੱਥ ਨਹੀਂ ਸੂਈ ਸੀ, ਆਪਾਂ ਉਧਰ ਹੀ ਸੀਗੇ ਹਰਿਆਣੇ 'ਚ ਜਦੋਂ ਉਹ ਕਰੀ ਹੈਗੀ, ਲੈਤੀ ਹੈਗੀ, ਤੇ ਉਦੋਂ ਬਾਅਦ ਮੀਂਹ ਪਈ ਜਾਂਦਾ ਸੀਗਾ ਤੇ ਅੱਜ ਹੀ ਆਈ ਆਪਣੇ ਕੋਲੇ ਝੋਟੀ ਇਹ।
ਠੀਕ ਹੈ।
ਆਉਣ ਸਾਰ ਆ ਕੇ ਆ ਹੁਣ ਬੱਚੇ ਨਹੀਂ ਚੁੰਗ ਗਈ ਹਨਾ, ਇੱਕ ਦੋ ਥਾਣ ਚੁੰਗ ਤੇਰੇ ਸਾਹਮਣੇ ਵੀ ਜਦੋਂ ਆਪਾਂ ਉਧਰ ਚਾਹ ਪੀਣ ਲੱਗ ਗਏ, ਆਪਣੇ ਕੋਲ ਫੋਟੋਆਂ ਪਈਆਂ ਉਹ ਵਿੱਚ ਲਾ ਦੀ ਰਮਨਦੀਪ ਹਨਾ।
ਨਹੀਂ, ਇਹ ਤਾਂ ਮੇਰੇ ਸਾਹਮਣੇ ਮੈਂ ਹਾਂ,
ਇਹਨੂੰ ਖਾਲੀ ਕਰ ਦਾਂਗੇ ਅੱਜ ਆਪਾਂ, ਥੋੜਾ ਮੋਟਾ ਛੱਡਾਂਗੇ, ਕੋਈ ਵੀ ਬਾਈ ਆ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲਿਜਾ ਸਕਦਾ।
ਕਿੰਨੇ ਦੁੱਧ ਵਾਲੀ ਝੋਟੀ ਰਹੂ ਇਹ?
ਬਾਈ ਰਮਨਦੀਪ ਆਇਆ ਦੁੱਧ ਤਾਂ ਅਗਲੇ ਦੀ ਸੇਵਾ ਹੁੰਦੀ ਆ ਹਨਾ, ਆਪਾਂ ਕਹੀ ਚੱਲੀਏ, ਬਾਕੀ ਚੰਗੀ ਆ ਜਿੱਡੀ ਕੁ ਹੈਗੀ ਆ ਹਨਾ, ਵਧੀਆ ਕੱਢ ਸਕਦੀ ਆ।
ਹਾਂ, ਆਸ ਆਪਾਂ ਨੂੰ ਜਿਵੇਂ।
ਪੰਦਰਾਂ ਸੋਲਾਂ ਕਿਲੋ ਮੰਨ ਕੇ ਲੈ ਜੇ ਬਾਈ ਦੁੱਧ ਤਾਂ ਬਾਹਲਾ ਦੇ, ਏਡੀ ਝੋਟੀ ਹਨਾ, ਵੱਡੀ ਆ ਹਨਾ ਕੱਦ ਕਾਠ ਦੀ।
ਠੀਕ ਹੈ ਗੱਲ।
ਤੇ
ਖੋਲੀ ਫਿਰ ਕਰਾਂ। ਮਗਰ ਇਹਦੇ ਕੱਟਾ ਕੇ ਕੱਟੇ?
ਮਾਂਗਰ ਬਾਈ ਤਿੰਨਾਂ ਮਾਂਗਰੀ ਕੱਟੇ ਨੇਗੇ
ਤਿੰਨਾਂ ਮਗਰੀ ਕੱਟੇ ਨੇ। ਲੈ ਵੀ ਆਹ ਦੇਖ ਲਓ, ਘੋਨੀ ਝੋਟੀ ਦਾ ਕੱਦ ਕਾਠ ਚੈੱਕ ਕਰ ਲਓ। ਮੈਂ ਕਹਿਣਾ ਨਾ ਲੇਵੇ ਵਾਲੇ ਪਾਸਿਓਂ ਤਾਂ ਜਮਾ ਪੂਰੀ ਬੰਬ ਆ, ਬਹੁਤ ਸੋਹਣੀ ਝੋਟੀ ਹੈ। ਇਹ ਆਪਣੇ ਪੰਜਾਬ ਦੀ ਹੈ ਕਿ ਹਰਿਆਣੇ ਦੀ ਆ?
ਬਾਈ, ਇਹ ਹਰਿਆਣੇ ਦੀ ਆ
ਇਹ ਹਰਿਆਣੇ ਦੀ ਹੈ। ਦੇਖੋ ਹੁਣ ਤੁਸੀਂ ਕਰਮ ਵਾਲੀ ਦਾ ਲੇਵਾ ਚੈੱਕ ਕਰ ਲਓ, ਲੇਵਾ ਜਿਹੜਾ ਹੈਗਾ ਬਹੁਤ ਸੋਹਣਾ, ਪਰ ਕੱਲਾ ਕੱਲਾ ਥਣ ਲੱਗਾ ਲੇਵੇ ਨੂੰ। ਕੁਆਲਿਟੀ ਵਾਲੇ ਪੱਖ ਤੋਂ ਲੇਵਾ ਜਿਹੜਾ ਹੈਗਾ ਨਾ, ਤੁਸੀਂ ਇਹ ਚ ਨੁਕਸ ਨਹੀਂ ਕੱਢ ਸਕਦੇ। ਇੱਕ ਪਾਸੇ ਵਾਲਾ ਜਿਹੜਾ ਹੈਗਾ ਤੁਸੀਂ ਕਈ ਵਾਰੀ ਕਹਿ ਦੋ ਕੋਈ ਭਰਾ ਹਨਾ ਉਹ।
ਬਾਈ। ਚਵਾਈ ਚਬੂਈ ਰਮਨਦੀਪ ਇੰਨੀ ਚੰਗੀ ਲੱਗੀ ਹੋਈ ਹੈਗੀ ਹਨਾ, ਥਣ ਥੂਣ ਇੰਨਾ ਚੰਗਾ ਲੱਗਿਆ ਹੋਇਆ, ਕਹੇ ਥੋੜਾ ਜਿਹਾ ਹੁਣ ਆਇਆ ਉਹ ਕਰਦੀ ਹੈਗੀ।
ਹਾਂ ਦੇਖੋ, ਇਹ ਆ ਦੇਖੋ ਹੁਣ ਤੁਸੀਂ ਜਿਹੜੀ ਥਣਾਂ ਦੀ ਸਾਈਜ਼ ਜਮਾ ਇੱਕੋ ਜਿਹਾ ਥਣ ਲੇਵਾ, ਜਮਾ ਪੂਰੀ ਸੋਹਣੀ, ਮੈਂ ਕਹਿੰਦਾ ਪੂਰੀ ਚੰਗੀ ਕੁਆਲਿਟੀ ਵਾਲੀ ਝੋਟੀ ਆ ਗਈ, ਘੋਨੀ ਝੋਟੀ ਆ। ਤੇ ਕੀ ਰੇਟ ਕਰਤਾ ਸੀ ਇਹਦਾ?
ਰੇਟ ਬਾਈ ਰਮਨਦੀਪ ਇਹਦਾ ਇੱਕ ਅੱਸੀ ਕਰ ਦਿਆਂਗੇ।
ਇੱਕ ਅੱਸੀ।
ਹਾਂ ਹਾਂ ਬਾਈ ਦੇਣ ਕੋਈ ਗੱਲ ਨਹੀਂ ਬਾਈ, ਜਿਵੇਂ ਕੋਈ ਹਨਾ ਉਹ ਹੋਇਆ।
ਠੀਕ ਆ, ਦੇਵਾਂਗੇ ਕਿੰਨੇ ਦੀ ਆਪਾਂ? ਇਹ ਆ ਦੇਖੋ, ਲੈ ਹੁਣ ਤੁਸੀਂ ਕੁਆਲਿਟੀ ਵਾਲੇ ਪੱਖ ਤੋਂ ਦੁਬਾਰੇ ਚੈੱਕ ਕਰ ਲਓ ਯਾਰ, ਐਡੀ ਏਡੀਆਂ ਝੋਟੀਆਂ ਜਿਹੜੀਆਂ ਹੈਗੀਆਂ। ਠੀਕ ਹੈ।
ਲੈ ਰਮਨਦੀਪ ਕੱਦ ਦੇਖ ਲੈ, ਘੱਟੋ ਘੱਟ ਇਹਦਾ ਪੰਜ ਫੁੱਟ ਤੋਂ ਉੱਚੇ ਉੱਪਰ ਕੱਦ ਹੈਗਾ,
ਹਾਂ ਨਹੀਂ, ਕੱਦ ਘਾਟ ਜਿਹੜਾ ਹੈਗਾ ਨਾ ਮੈਂ ਤੈਨੂੰ ਪਹਿਲਾਂ ਹੀ ਦੱਸਤਾ ਪੂਰੇ।
ਫੇਰ ਕੋਈ ਐਕਸਟਰਾ ਫਾਈਟ ਨਹੀਂ ਹੈਗੀ ਹਨਾ, ਕੋਈ ਉਹ ਹੋਵੇ
ਆ ਦੇਖੋ ਥਣ ਲੇਵਾ ਦੇਖੋ ਹੁਣ ਤੁਸੀਂ। ਨਹੀਂ ਯਾਰ, ਤੇਰੀ ਆ ਝੋਟੀ ਜਿਹੜੀ ਹੈਗੀ ਨਾ, ਹਜੇ ਤਾਂ ਇਹ ਤੁਰਤ ਦੀ ਸੂਈ ਆ। ਤੈਨੂੰ ਮੈਂ ਦੱਸਾਂ ਗੱਲ, ਜਦੋਂ ਤਿਆਰ ਤੁਰ ਹੋ ਗਈ ਨਾ ਤੂੰ ਉਦੋਂ ਦੇਖੀ ਸਿਰੇ ਜਿਹੜੀ ਗਾਹਾਂ
ਬਾਈ। ਆਹ ਦੇਖ ਰਮਨਦੀਪ ਦਿਖਾ ਦੇ, ਹਾਈਟ ਹੂਟ ਦਿਖਾ ਦੇ। ਲੈ ਹੁਣ ਆਪਾਂ ਬੱਚਾ ਵੀ ਨਹੀਂ ਛੱਡਿਆ ਥੱਲੇ ਰਮਨਦੀਪ, ਦੇ ਲੈ ਕਿਵੇਂ ਮਰਜੀ ਥੱਲੇ ਬਹਿ ਕੇ ਧਾਰਾ ਮਾਰ ਦੇ ਹੈ।
ਲੈ ਜਿਵੇਂ ਮਰਜ਼ੀ ਬੈਠਾ ਰਹਿ।
ਹਜੇ ਥੋੜੀ ਜਿਹੀ ਐ ਉੱਪਰਾ ਵੀ ਕਰੀ ਆ ਹਨਾ, ਜਦੋਂ ਦੋ ਦਿਨਾਂ ਨੂੰ ਮੰਨ ਕੇ ਚੱਲ ਇੱਕ ਦੋ ਦਿਨਾਂ ਨੂੰ ਸੈੱਟ ਹੋ ਗਈ, ਇਹਨੇ ਭਰ ਜਾਣਾ ਝੋਟੀ ਦਾ, ਕੋਈ ਉਹ ਨਹੀਂਗਾ।
ਤੇ ਜਿਹੜੀ ਤੀਜੇ ਨੰਬਰ ਤੇ ਉੱਤੇ ਤੇਰੀ ਆਹ ਝੋਟੀ ਆ ਗਈ ਵੀਰੇ, ਇਸ ਝੋਟੀ ਦਾ ਮੈਨੂੰ ਤੂੰ ਪਹਿਲਾਂ ਤਾਂ ਸੂਆ ਦੱਸ।
ਹਾਂ ਬਾਈ ਇਹਦਾ ਦੂਜਾ ਸੂਆ ਬਾਈ ਇਹਦਾ,
ਦੂਜਾ ਸੂਆ ਖੋਲੀ ਕਰਾ। ਤੇ ਮਗਰ ਕੱਟਾ।
ਮਾਂਗਰ ਇਹਦੇ ਵੀ ਕੱਟਾ ਬਾਈ।
ਕਿੰਨੇ ਦੁੱਧ ਵਾਲੀ ਆਪਾਂ ਇਹ ਝੋਟੀ ਕਹਿਣੀ ਆ?
ਬਾਈ ਰਮਨਦੀਪ ਇਹ ਦੇਖੋ ਹਨਾ ਦੁੱਧ ਦਾ ਚੰਗਾ ਦੇ ਦੂ ਇਹਦੀ, ਮੰਨ ਕੇ ਚੱਲ ਵੀ ਹੁਣ ਇਸ ਟਾਈਮ ਇਹਨੂੰ ਤੀਜਾ ਕੁ ਦਿਨ ਅੱਜ ਸੂਈ ਨੂੰ, ਠੀਕ ਹੈ ਨਾ।
ਹਾਂ,
ਹੁਣ ਨੌ ਤੋਂ ਦਸ ਕਿਲੋ ਦੁੱਧ ਵਿਚਾਲੇ ਤੇ ਖੁੱਲ੍ਹਾ ਹੈਗਾ, ਟਾਈਮੋ ਟਾਈਮੋ ਵੱਧ ਹੀ, ਹਾਂ ਦਸ ਕਿਲੋ ਮੰਨ ਕੇ ਵਾਲਾ ਆ ਜੇ।
ਦਸ ਕਿਲੋ। ਠੀਕ ਆ। ਆ ਦੇਖੋ ਹੁਣ ਤੁਸੀਂ ਲੇਵੇ ਦੀ ਦਸ ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ, ਤੇ ਕੁਆਲਿਟੀ ਲੇਵੇ ਵਾਲੀ ਜਿਹੜੀ ਹੈਗੀ ਉਹ ਵੀ ਪੂਰੀ ਚੰਗੀ ਬੱਚੇ ਦਾ ਕਰਦੀ ਆ। ਕੋਈ ਗੱਲ ਨਹੀਂ ਹੈ, ਇਧਰ ਲੈ ਜਾ, ਲੰਮੀ ਲੈ ਜਾ, ਕੋਈ ਗੱਲ ਨਹੀਂ। ਆ ਦੇਖਿਓ ਇਹ ਦੂਜਾ ਸੂਆ ਤਾਜੀ ਸੂਈ ਝੋਟੀ ਆ ਗਈ ਮਿੱਤਰੋ। ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਇਹ ਵੀ ਪੂਰੀ ਸਾਫ ਸੁਥਰੀ ਆ। ਲਿਆ ਸਿਰੇ ਇਹਦਾ ਫਿਰ ਮੁੱਲ ਕਿੰਨਾ ਕਰਤਾ?
ਇਹਦਾ ਬਾਈ ਇੱਕ ਪੰਤਾਲੀ ਕਰ ਦਿਆਂਗੇ।
ਇੱਕ ਪੰਤਾਲੀ।
ਹਾਂਜੀ
ਦੁੱਧ ਪਾ ਦੂ ਪੰਦਰਾਂ ਸੋਲਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ।
ਬਾਈ, ਆਰਾਮ ਨਾਲ ਪਾ ਦੂ ਰਮਨਦੀਪ ਹਨਾ।
ਲੈ ਵੀ ਆਹ ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਤਾਜੀ ਸੂਈ ਆ ਗਈ। ਤੇ ਇੱਕ ਨਗੀਨਾ ਤੁਹਾਨੂੰ ਦਿਖਾ ਦੇਣਾ ਇਧਰਲੇ ਪਾਸੇ ਇੱਕ ਹੋਰ ਖੜਾ ਮਿੱਤਰੋ। ਇਹ ਨਗੀਨਾ, ਮੈਂ ਤੁਹਾਨੂੰ ਦੱਸਾਂ ਗੱਲ, ਨਗੀਨਾ ਕਿਉਂ ਕਹਿਣਾ ਵੀ ਇਹ ਯਾਰ ਨਾ ਕੱਲੀ ਹੁਣ ਲਿੱਸੀ ਲਿੱਸੀ ਦਿਖਾਈ ਦੇਊਗੀ ਤੁਹਾਨੂੰ, ਪਰ ਮੈਨੂੰ ਐ ਦੱਸ ਦੇ ਇਹ ਝੋਟੀ ਜਿਹੜੀ ਹੈਗੀ ਸਿਰਿਆ ਤੋਕੜ ਆ ਗਈ।
ਇਹ ਬਾਈ ਡੈਰੀ ਚੋਂ ਆਈ ਆ ਗਈ ਹਨਾ।
ਅੱਛਾ,
ਹਾਂ, ਤੇ ਹੁਣ ਇਹ ਥੱਲੇ ਤਿੰਨ ਚਾਰ ਕਿਲੋ ਦੁੱਧ ਦੱਸਿਆ ਸੀਗਾ, ਆਪਾਂ ਟੀਕਾ ਦਾ ਲਾ ਦਾਂਗੇ ਟੀਕੇ ਦੀ ਮੰਨ ਕੇ ਉੱਥੇ ਕਟਰ ਕੂਟਰ ਨੂੰ ਪਤਾ ਡੈਰੀ ਵਾਲੇ ਨਹੀਂ ਉਹ ਕਰਦੇ ਹਨਾ।
ਹਾਂ ਹਾਂ,
ਤੇ ਇਹਨੂੰ ਦਸ ਤਰੀਕ ਤੋਂ ਪੰਜਵਾਂ ਮਹੀਨਾ ਸਟਾਰਟ ਹੋ ਗਿਆ ਝੋਟੀ ਨੂੰ।
ਅੱਛਾ
ਹੋ ਸਕਦਾ ਇਹ ਦੰਦਾਂ 'ਚ ਤਾਂ ਹੋਣੀ ਨਹੀਂ ਮੇਰੇ ਹਿਸਾਬ ਨਾਲ, ਹੋਵੇ ਤਾਂ ਹੋਵੇ ਹਨਾ, ਆਪਾਂ ਦੇਖੇ ਨਹੀਂ ਹੈਗੇ।
ਠੀਕ ਹੈ। ਤੇ ਮਤਲਬ ਹੁਣ ਚਾਰ ਮਹੀਨੇ ਦੀ ਗੱਭਣ ਆ ਗਈ।
ਹਾਂ, ਦਸ ਤਰੀਕ ਤੋਂ ਪੰਜਵਾਂ ਲੱਗ ਗਿਆ। ਕੋਈ ਵੀ ਵੀਰ ਭਾਈ ਆਪਦਾ ਡਾਕਟਰ ਲਿਆਵੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ,
ਚੈੱਕ ਪਾਸ ਕਰਾਉਣੀ ਆ, ਡਾਕਟਰ ਆਪਦਾ ਲਿਆਵੇ, ਕਿਹੜਾ ਮਰਜ਼ੀ ਲਿਆਵੇ, ਥਣਾਂ ਦੀ ਆਪਣੀ ਗਾਰੰਟੀ ਹੋਊ। ਥਣ ਪਾਸ ਕਰਾਉਣੀ ਤੋਂ ਦੋ ਕਿਲੋ ਦੇ ਦੇ, ਕਿਲੋ ਦੇ ਦੇ, ਠੀਕ ਆ ਨਾ। ਬਾਕੀ ਡੇਅਰੀ ਚੋਂ ਆਈ ਹੋਈ ਆ, ਉਪਰਾ ਕਰਦੀ ਆ, ਹਟ ਵੀ ਸਕਦੀ ਆ, ਠੀਕ ਆ। ਜਿੰਨੀਆਂ ਕੁ ਆਪਾਂ ਗੱਲਾਂ ਉਨੀਆਂ ਕੁ ਸਪਰਸ਼ ਕਰਾਂ ਹੈ ਬਾਈ।
ਸਮਝ ਗਿਆ। ਸੂਆ ਕਿੰਨਵਾਂ ਸੂਊਗੀ ਫਿਰ ਇਹ? ਦੂਜਾ ਸੂਆ।
ਇਹ ਹਾਂ ਦੂਜਾ ਸੂਆ ਸੂਆ ਬਾਈ, ਪਹਿਲੇ ਸੂਏ ਗਈ ਹੋਈ ਆਪਣੇ ਕੋਲੇ, ਉਦੋਂ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਸੀ ਥੱਲੇ।
ਅੱਛਾ
ਜਿਵੇਂ ਆਪਾਂ ਉਹ ਝੋਟੀ ਦਿਖਾਈ ਆ ਹਨਾ, ਆਈ ਨਗੀਨਾ ਪੀਸ ਤਿਆਰ ਸੀਗਾ ਜਦੋਂ ਗਈ ਹੈਗੀ ਇਹ।
ਅੱਛਾ, ਹਾਂ ਠੀਕ ਹੈ।
ਪਰ ਤੈਨੂੰ ਡੈਰੀਆਂ ਦਾ ਪਤਾ ਤੈਨੂੰ ਹਨਾ ਜਿਵੇਂ।
ਮੈਨੂੰ ਐ ਦੱਸ ਸੀਰਾ, ਜੇ ਇਹ ਤੂੰ ਮਤਲਬ ਤਾਜੀ ਸੂਈ ਕਿੰਨੇ ਦੀ ਵਾਪਸ ਲੈ ਲੇਗਾ ਜੇ ਹੁਣ?
ਬਾਕੀ ਬਾਈ ਯਾਰ ਰੁੱਤ ਚ ਆਉਣੀ ਆ ਹਨਾ, ਰਮਨਦੀਪ, ਉਹਦਾ ਸੂਆ ਉਹੀ ਘੱਟ ਜਾਂਦਾ ਹਨਾ।
ਹਾਂ
ਤੇ ਚਲੋ ਅੱਡੋ ਅੱਡੀ ਸਾਂਭ ਸੰਭਾਲ ਆ ਹਨਾ, ਝੋਟੀ ਬਰੀਕੀ ਵਾਲੀ ਆ, ਜੇ ਕੋਈ ਪਾਲ ਲੂਗਾ ਚੰਗੇ ਰੁਪਈਆਂ ਦੀ ਹਨਾ, ਡੂਢੇ ਦੁੱਗਣੇ ਰੁਪਈਆਂ ਦੇ ਨੇੜੇ ਕਰ ਜੂਗੀ ਝੋਟੀ ਇਹ।
ਵੀ ਜੇ ਜੇ ਕੀ ਰੇਟ ਕਰਤਾ ਹੁਣ ਇਹਦਾ?
ਰੇਟ ਰਮਨਦੀਪ ਇਹਦਾ ਕੁਛ ਕਰਾ ਲਾ ਹਨਾ, ਪਚੱਤਰ ਹਜ਼ਾਰ ਰੁਪਈਏ ਦੇ ਦਾਂਗੇ ਆਪਾਂ।
ਹੂੰ, ਪਚੱਤਰ ਦੀ।
ਹਾਂ, ਮਾਨਤਾਨ ਕੋਈ ਗੱਲ ਨਹੀਂ, ਹੋ ਜਾਊਗਾ ਜਿਹੋ ਜਿਹਾ ਕੋਈ ਬਾਹੋ ਆਊਗਾ।
ਠੀਕ ਹੈ।
ਬਰੀਕੀ ਬਰੂਕੀ ਇੰਨੀ ਦਿਖਾ ਦਿਆਂ ਮੂਹਰੇ, ਕੋਈ ਐਕਸਟਰਾ ਉਹ ਨਹੀਂ ਹੈਗੀ, ਕੋਈ ਝਾਲਰ ਝੂਲਰ ਜਾਂ ਕੋਈ ਉਹ ਹਨਾ।
ਹੂੰ,
ਇਹ ਅੱਜ ਹੀ ਆਈ ਆ ਬਾਈ ਇਹ।
ਅੱਜ ਹੀ ਆਈ ਹੈ। ਲੈ ਵੀ ਇਹ ਜਿਹੜੀ ਹੈਗੀ ਹੈ ਨਾ, ਮੈਂ ਤੁਹਾਨੂੰ ਦੱਸਾਂ ਗੱਲ ਵੀ ਜਿਹੜਾ ਆਪਣਾ ਚੈਨਲ ਦੇਖ ਕੇ ਉਹ ਤਿਹੱਤਰ ਹਜ਼ਾਰ ਰੁਪਏ ਦੀ ਹੋਈ, ਦੋ ਹਜ਼ਾਰ ਛੋੜ ਆਪਾਂ ਕਰਾ ਦਈਏ, ਹੋ ਜੂ ਦੋ ਹਜ਼ਾਰ।
ਹਾਂ ਕੋਈ ਹਾਂ ਕੋਈ ਗੱਲ ਨਹੀਂ ਬਾਈ ਰਮਨਦੀਪ ਬਾਈ, ਚੋਂ ਕਿਹੜਾ ਆਪਾਂ ਨੂੰ ਐਂ ਚੱਲ ਯਾਰ ਵੀ ਕੋਈ ਬਾਈਆਂ ਦੇ ਫੋਨ ਆ ਜਾਂਦੇ ਨੇ ਹਨਾ, ਮਿਲੀ ਤਾਂ ਉਹ ਵੀ ਜਾਂਦੀ ਆ। ਜਿਹੜੀ ਝੋਟੀ ਹੁੰਦੀ ਆ ਰਮਨਦੀਪ, ਝੋਟੀ ਹੋਈ ਹੁੰਦੀ ਆ ਨਾ, ਸਿੰਗਲ ਹੱਡੀ ਦੀ ਆ, ਕੁਆਲਿਟੀ ਕੁਆਲਿਟੀ ਇੰਨੀ ਆ, ਥਾਣਾ ਥੂਣਾ ਦੀ ਬਹੁਤ ਵਿੱਥ ਸੀ, ਜੈਡ ਬਲੈਕ ਆ ਜਮਾ, ਦੇਖ ਲੈ ਝੋਟੀ।
ਠੀਕ ਹੈ। ਇਹ ਆਪਣੇ ਕੋਲ ਅੱਜ ਚਾਰ ਨਗ ਨੇ ਹਨਾ।
ਹਾਂ ਹਾਂ ਬਾਈ, ਚਾਰ ਨਗ ਨੇ ਆਪਣੇ ਕੋਲ, ਠੀਕ ਹੈ ਨਾ।
ਠੀਕ ਹੈ, ਨੰਬਰ ਬੋਲੀ ਕਰਾਂ।
ਕੋਈ ਨੰਬਰ ਵਾ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।